ਘੱਟੋ ਘੱਟ 7-8 ਘਰ ਨੇ ਜਿਹੜੇ ਬਿਲਕੁਲ ਅੱਜ ਤਹਿਸ ਨਹਿਸ ਹੋ ਚੁੱਕੇ ਨੇ। ਤੁਸੀਂ ਇਦਾਂ ਦੀ ਦੇਖੋ ਘਰ ਦੀ ਹਾਲਤ ਕੀ ਨੇ, ਇੰਨੀ ਪਥੈਟਿਕ ਹਾਲਤ ਹੋ ਚੁੱਕੀ ਹੈ। ਇਹਨਾਂ ਨੇ ਰਾਤ ਪੂਰੀ ਇੱਕ ਰਾਤ ਛੱਪੜ ਦੇ ਅੱਗੇ ਰਹਿ ਕੇ ਕੱਢੀ ਹੈ। ਪਰ ਸਾਡੇ ਬਿਲਕੁਲ ਨਜ਼ਦੀਕ ਭਗਵੰਤ ਮਾਨ ਦੀ ਕੋਠੀ ਹੈ, ਉੱਥੋਂ ਕੋਈ ਵੀ ਪ੍ਰਸ਼ਾਸਨ ਦਾ ਬੰਦਾ ਸਾਡੇ ਘਰ ਤੱਕ ਨਹੀਂ ਪਹੁੰਚਿਆ।
ਆਉਣ ਦਾ ਫਰਜ਼ ਸੀਗਾ।
ਸਾਡੇ ਆਉਣ ਦਾ ਘਰੇ ਫਰਜ਼ ਸੀਗਾ, ਬੇਸ਼ੱਕ ਸਾਨੂੰ ਮਦਦ ਨਾ ਵੀ ਕਰਦੇ, ਸਾਡੇ ਇੱਥੇ ਦੁੱਖ ਦੀ ਘੜੀ 'ਚ ਹਾਜ਼ਰ ਹੋਣਾ ਸੀ ਉਹਨਾਂ ਨੇ।
ਸਰਕਾਰ ਤਾਂ ਸਾਨੂੰ ਕੁਝ ਕਰਦੀ ਨਹੀਂ ਹੈਗੀ ਗਰੀਬਾਂ ਨੂੰ। ਦਿਹਾੜੀ ਦੱਪਾ ਕਰ ਲੈਂਦੇ ਨੇ, ਖਾ ਲੈਂਦੇ ਨੇ, ਕੁਝ ਦਬ ਗਿਆ ਸਮਾਨ, ਕੁਝ ਮਾੜਾ ਮੋਟਾ ਖਾਣ ਪੀਣ ਵਾਲਾ ਕੱਢ ਲਿਆ, ਹੋਰ ਰਹਿ ਗਿਆ।
ਹਾਂਜੀ, ਇਹ ਬਿਪਤਾ ਹੀ ਪਾਈ ਇੱਕ ਤਰ੍ਹਾਂ ਰੱਬ ਨੇ ਸਾਡੇ ਜੀ। ਪਰਿਵਾਰ ਸਾਡਾ ਸਾਰਾ ਟੱਬਰ ਪਰਿਵਾਰ ਜੀ ਥੱਲੇ ਆਂਦਾ, ਕੀ ਕਰਦੀ ਸਰਕਾਰ ਜੀ?
ਤੇ ਗਰੀਬਾਂ ਦੇ ਜਦੋਂ ਘਰ ਢਹਿੰਦੇ ਨੇ, ਜਦੋਂ ਗਰੀਬਾਂ ਦੀਆਂ ਲੋਥਾਂ ਨਿਕਲਦੀਆਂ ਨੇ, ਉਦੋਂ ਆ ਕੇ ਤਮਾਸ਼ਬੀਨ ਬਣਦੇ ਨੇ ਆ ਕੇ। ਜਦੋਂ ਪਹਿਲਾਂ ਆਪਾਂ ਮਤੇ ਪਾਉਂਦੇ ਆ, ਉਦੋਂ ਸੁੱਤੇ ਪਏ ਹੁੰਦੇ ਨੇ।
ਇੱਕ ਪਿੰਡ ਦੇ ਵਿੱਚ ਹੀ ਤਕਰੀਬਨ 3-4 ਮਕਾਨਾਂ ਦੀਆਂ ਛੱਤਾਂ ਗਿਰ ਚੁੱਕੀਆਂ ਹਨ। ਦੱਸਣਾ ਚਾਹਾਂਗੇ ਜਿਹੜੇ ਘਰਾਂ ਦੀਆਂ ਛੱਤਾਂ ਡਿੱਗੀਆਂ ਹਨ, ਬੇਹੱਦ ਹੀ ਗਰੀਬੀ ਦੇ ਦੌਰੇ ਦੇ ਵਿੱਚੋਂ ਨਿਕਲ ਰਹੇ ਨੇ। ਪਹਿਲੋਂ ਹੀ ਗਰੀਬੀ ਦੀ ਮਾਰ ਪੈ ਰਹੀ ਸੀ, ਉੱਤੋਂ ਹੁਣ ਜਿਹੜੀ ਬਰਸਾਤ ਆਪਾਂ ਕਹਿ ਸਕਦੇ ਹਾਂ ਕੁਦਰਤ ਦੀ ਮਾਰ ਹੈ, ਉਹ ਪੈ ਚੁੱਕੀ ਹੈ।
ਤੇ ਇੱਥੇ ਕਿਸੇ ਨੂੰ ਕੋਈ ਮਦਦ ਨਹੀਂ ਮਿਲੀ। ਸਾਡੇ ਕੋਲ ਸੰਗਰੂਰ ਦਾ ਇੱਕ ਵੀ ਪ੍ਰਸ਼ਾਸਨ ਦਾ ਬੰਦਾ ਸਾਡੇ ਘਰ ਤੱਕ ਨਹੀਂ ਪਹੁੰਚਿਆ। ਮੈਂ ਇੱਥੇ ਮੌਜੂਦਾ ਪੰਚਾਇਤ ਮੈਂਬਰ ਖੜੀ ਸੀ, ਸਵੇਰੇ 5 ਵਜੇ ਇਹਨਾਂ ਦੇ ਘਰ ਖੜੇ ਆ ਜੀ। ਮੇਰੇ ਨਾਲ ਸਰਪੰਚ ਸਾਹਿਬ ਵੀ ਸੀਗੇ, ਸਾਰੇ ਸੀਗੇ, ਪਰ ਸਾਡੇ ਕੋਲ ਕੋਈ ਨਹੀਂ ਪਹੁੰਚਿਆ।
ਦਿਖਾਣਾ ਚਾਹਾਂਗੇ ਤਸਵੀਰਾਂ ਤੁਹਾਨੂੰ ਘਰ ਦੀਆਂ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਜਿਹੜਾ ਸਾਰਾ ਸਮਾਨ ਆ ਢਹਿ ਢੇਰੀ ਹੋ ਚੁੱਕਿਆ ਹੈ। ਤੇ ਦੂਜੇ ਪਾਸੇ ਜੇ ਗੱਲ ਕਰੀਏ ਤਾਂ ਪਾਣੀ ਜਿਹੜਾ ਹਜੇ ਵੀ ਜਿਹੜੀ ਇੱਕ ਛੱਤ ਰਹਿ ਗਈ ਹੈ ਉਸ ਤੋਂ ਵੀ ਚੋਂਦਾ ਨਜ਼ਰ ਆ ਰਿਹਾ ਹੈ।
ਹੁਣ ਆਹ ਦੇਖੋ ਕਿੱਡਾ ਹਾਦਸਾ ਹੋਇਆ, ਰੱਬ ਨਾ ਕਰੇ ਖੁਦਾ ਦਾ ਖਾਸਤਾ ਕੋਈ ਸਾਰਾ ਟੱਬਰ ਹੀ ਦਬ ਜਾਂਦਾ ਜੀ। ਪਹਿਲਾਂ ਕਿਹੜਾ ਦਬੇ ਨਹੀਂ, ਹਜ਼ਾਰਾਂ ਵਾਰ ਇਹ ਹਾਦਸੇ ਹੋਏ ਨੇ।
ਬੱਚੇ ਖਾਣ ਨੂੰ ਕੁਝ ਨਹੀਂ ਹੈਗਾ। ਜਿੰਨਾ ਵੀ ਸੀਗਾ ਮਕਾਨ ਦਾ, ਜਿੰਨਾ ਵੀ ਸਮਾਨ ਸੀਗਾ, ਬੇਸਿਕਲੀ ਮਟੀਰੀਅਲ ਸੀ, ਉਹ ਸਾਰਾ ਵੇਸਟ ਹੋ ਗਿਆ ਪਾਣੀ ਦੇ ਵਿੱਚ।
ਸਾਰਾ ਪਿੰਡ ਵੀ ਮਦਦ ਲਈ ਖੜਾ ਜੀ, ਇਕੱਲੇ ਇਹਨਾਂ ਦਾ ਘਰ ਨਹੀਂ ਡਿੱਗਿਆ, ਪਿੰਡ 'ਚ 8-10 ਹੋਏ ਨੇ। ਆ ਤੁਸੀਂ ਉਰੇ ਦੇਖ ਹੀ ਲਿਆ, ਪਿੰਡ ਦੇ ਵਿੱਚ ਜਾ ਕੇ ਦੇਖ ਲਓ, ਕੁੜੀ ਤੇ ਬਚ ਗਈ, ਥੱਲੋਂ ਦਬ ਗਈ, ਇੱਥੋਂ ਪੱਟ ਤੇ ਸੱਟ ਲੱਗੀ ਉਹਦੇ, ਬੁਰਾ ਹਾਲ ਆ ਉਰੇ।
ਸਾਰੇ ਪੰਜਾਬ ਦੇ ਵਿੱਚ ਹੀ ਭਾਰੀ ਬਾਰਿਸ਼ ਹੋ ਰਹੀ ਹੈ। ਗੱਲ ਕਰਾਂਗੇ ਅੱਜ ਸੰਗਰੂਰ ਦੇ ਪਿੰਡ ਝੋਰ ਮਾਜਰੇ ਦੀ, ਜਿੱਥੇ ਕਿ ਇੱਕ ਪਿੰਡ ਦੇ ਵਿੱਚ ਹੀ ਤਕਰੀਬਨ 3-4 ਮਕਾਨਾਂ ਦੀਆਂ ਛੱਤਾਂ ਗਿਰ ਚੁੱਕੀਆਂ ਹਨ। ਦੱਸਣਾ ਚਾਹਾਂਗੇ ਜਿਹੜੇ ਘਰਾਂ ਦੀਆਂ ਛੱਤਾਂ ਡਿੱਗੀਆਂ ਹਨ, ਬੇਹੱਦ ਹੀ ਗਰੀਬੀ ਦੇ ਦੌਰੇ ਦੇ ਵਿੱਚੋਂ ਨਿਕਲ ਰਹੇ ਨੇ। ਪਹਿਲੋਂ ਹੀ ਗਰੀਬੀ ਦੀ ਮਾਰ ਪੈ ਰਹੀ ਸੀ, ਉੱਤੋਂ ਹੁਣ ਜਿਹੜੀ ਬਰਸਾਤ ਆਪਾਂ ਕਹਿ ਸਕਦੇ ਹਾਂ ਕੁਦਰਤ ਦੀ ਮਾਰ ਹੈ, ਉਹ ਪੈ ਚੁੱਕੀ ਹੈ। ਦਿਖਾਣਾ ਚਾਹਾਂਗੇ ਤਸਵੀਰਾਂ ਤੁਹਾਨੂੰ ਘਰ ਦੀਆਂ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਜਿਹੜਾ ਸਾਰਾ ਸਮਾਨ ਆ ਢਹਿ ਢੇਰੀ ਹੋ ਚੁੱਕਿਆ ਹੈ। ਤੇ ਦੂਜੇ ਪਾਸੇ ਜੇ ਗੱਲ ਕਰੀਏ ਤਾਂ ਪਾਣੀ ਜਿਹੜਾ ਹਜੇ ਵੀ ਜਿਹੜੀ ਇੱਕ ਛੱਤ ਰਹਿ ਗਈ ਹੈ ਉਸ ਤੋਂ ਵੀ ਚੋਂਦਾ ਨਜ਼ਰ ਆ ਰਿਹਾ ਹੈ। ਦੱਸਣਾ ਚਾਹਾਂਗੇ ਕਿ ਜਿਹੜੇ ਇਹ ਘਰ ਦੇ ਰਹਿਣ ਵਾਲੇ ਬਸੇਰੇ ਨੇ, ਉਹ ਵਿਚਾਰੇ ਦਿਹਾੜੀ ਕਰਕੇ ਕਿਵੇਂ ਨਾ ਕਿਵੇਂ ਆਪਣੇ ਘਰ ਦਾ ਗੁਜ਼ਾਰਾ ਕਰਦੇ ਨੇ, ਪਰ ਜਿਹੜਾ ਬਰਸਾਤ ਦੀ ਮਾਰ ਪਈ ਹੈ ਉਹ ਇੱਕ ਦੋਹਰੀ ਮਾਰ ਪੈ ਗਈ, ਕਿਉਂਕਿ ਪਹਿਲਾਂ ਉੱਤੋਂ ਗਰੀਬੀ ਤਾਂ ਦੂਜੇ ਪਾਸੇ ਜਿਹੜੀ ਇੱਕ ਰਹਿਣ ਬਸੇਰਾ ਛੱਤ ਸੀ ਉਹ ਵੀ ਗਿਰ ਗਈ। ਕੀ ਕਹਿਣਾ ਚਾਹੋਗੇ ਕਿ ਜੇ ਕਦੋਂ ਇਹ ਹਾਦਸਾ ਹੋਇਆ, ਜੇ ਕਮਾਈ ਦੀ ਸਾਧਨ ਦੀ ਗੱਲ ਕਰੀਏ, ਕਿੰਨੀ ਕੁ ਘਰ 'ਚ ਕਮਾਈ ਹੈ?
ਕੋਈ ਕਮਾਈ ਨਹੀਂ ਜੀ, ਇੰਨੀ ਦਿਹਾੜੀ ਦਾ ਪਈ ਹੈਗਾ, ਦਿਹਾੜੀ ਕਰ ਲੈਂਦੇ ਨੇ, ਖਾ ਪੀ ਲੈਂਦੇ ਨੇ, ਆਪਦੇ ਬੱਚਿਆਂ ਨੂੰ ਖਵਾ ਲੈਂਦੇ ਨੇ, ਵੀ ਇੰਨਾ ਕੋਈ ਉਹ ਨਹੀਂ ਹੈਗਾ ਜੀ, ਕੋਈ ਕਿਹੜਾ ਕੋਈ ਸਰਕਾਰੀ ਨਹੀਂ ਹੈਗਾ। ਸਰਕਾਰ ਤਾਂ ਸਾਨੂੰ ਕੁਝ ਕਰਦੀ ਨਹੀਂ ਹੈਗੀ ਗਰੀਬਾਂ ਨੂੰ।
ਤੇ ਇਹਨਾਂ ਤਾਂ ਦਿਹਾੜੀ ਦੱਪਾ ਹੀ ਕਰਦੇ ਨੇ, ਦਿਹਾੜੀ ਦੱਪਾ ਕਰ ਲੈਂਦੇ ਨੇ, ਖਾ ਲੈਂਦੇ ਨੇ। ਕੁਛ ਦਬ ਗਿਆ ਸਮਾਨ, ਕੁਛ ਮਾੜਾ ਮੋਟਾ ਖਾਣ ਪੀਣ ਵਾਲਾ ਕੱਢ ਲਿਆ, ਹੋਰ ਰਹਿ ਗਿਆ ਵਿੱਚ ਹੀ। ਵੀ ਹੁਣ ਇਹਨਾਂ ਦੀ ਮਦਦ ਤੇ ਜ਼ਰੂਰ ਚਾਹੀਦੀ ਹੈ ਜੀ ਬੱਚਿਆਂ ਦੀ।
ਹੁਣ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਜਾਂ ਪੰਚਾਇਤ ਮੈਂਬਰ ਕੋਈ ਉਰੇ ਆਇਆ ਜੀ?
ਸਾਰੇ ਨੇ ਜੀ, ਪੰਚਾਇਤ ਮੈਂਬਰ, ਸਰਪੰਚ ਸਾਰੇ ਨੇ ਜੀ।
ਸਰਕਾਰ ਕੀ ਕਹਿੰਦੇ, ਪ੍ਰਸ਼ਾਸਨ ਕੋਲੇ ਕਿਸੇ ਕੋਲ ਗਏ ਸੀਗੇ, ਕੋਈ ਆਈ ਸੁਣਵਾਈ ਹੋਈ ਕੋਈ?
ਨਾ ਜੀ, ਹਜੇ ਤਾਂ ਕਿਸੇ ਨਹੀਂ ਗਏ ਜੀ, ਕੋਈ ਸੁਣਵਾਈ ਨਹੀਂ ਹੈਗੀ। ਹਾਂਜੀ, ਸਾਰੀ ਪੰਚਾਇਤ ਹੈਗਾ ਨਾਲ ਜੀ।
ਜੀ, ਕੀ ਕਹਿਣਾ ਚਾਹੋਗੇ?
ਸਰ, ਮੈਂ ਮੌਜੂਦਾ ਪੰਚਾਇਤ ਮੈਂਬਰ ਸੋਨੀਆ ਖੁਰਦ। ਅਸੀਂ ਜਦੋਂ ਸਾਨੂੰ ਹਾਦਸੇ ਦਾ ਪਤਾ ਲੱਗਿਆ, ਅਸੀਂ ਮੌਕੇ ਤੇ ਉਸੇ ਟਾਈਮ ਪਹੁੰਚੇ, ਪਰ ਸਾਡੇ ਬਿਲਕੁਲ ਨਜ਼ਦੀਕ ਭਗਵੰਤ ਮਾਨ ਦੀ ਕੋਠੀ ਹੈ, ਉੱਥੋਂ ਕੋਈ ਵੀ ਪ੍ਰਸ਼ਾਸਨ ਦਾ ਬੰਦਾ ਸਾਡੇ ਘਰ ਤੱਕ ਨਹੀਂ ਪਹੁੰਚਿਆ।
ਆਉਣ ਦਾ ਫਰਜ਼ ਸੀਗਾ।
ਸਾਡੇ ਆਉਣ ਦਾ ਘਰੇ ਫਰਜ਼ ਸੀਗਾ, ਬੇਸ਼ੱਕ ਸਾਨੂੰ ਮਦਦ ਨਾ ਵੀ ਕਰਦੇ, ਸਾਡੇ ਇੱਥੇ ਦੁੱਖ ਦੀ ਘੜੀ 'ਚ ਹਾਜ਼ਰ ਹੋਣਾ ਸੀ ਉਹਨਾਂ ਨੇ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਾਡੇ ਜਿੰਨੀ ਮਾਲੀ ਸਹਾਇਤਾ ਹੋ ਸਕਦੀ ਸਾਨੂੰ ਕਰਨੀ ਬਣਦੀ ਉਹਨਾਂ ਦੀ।
ਇਹ ਇੱਕ ਪਰਿਵਾਰ ਤੇ ਵਿਪਤਾ
ਇੱਕ ਪਰਿਵਾਰ ਤੇ ਨਹੀਂ, ਮੇਰੇ ਪਿੰਡ ਦੇ ਘੱਟੋ ਘੱਟ 7-8 ਘਰ ਨੇ ਜਿਹੜੇ ਬਿਲਕੁਲ ਅੱਜ ਤਹਿਸ ਨਹਿਸ ਹੋ ਚੁੱਕੇ ਨੇ। ਅਸੀਂ ਬੇਨਤੀ ਕਰਦੇ ਹਾਂ ਸਰਕਾਰਾਂ ਨੂੰ ਵੀ ਸਾਡੇ ਕੱਚੇ ਮਕਾਨਾਂ ਦੇ ਪੈਸੇ ਦਿੱਤੇ ਜਾਣ, ਸਾਡੇ ਗਰੀਬਾਂ ਦੀ ਮਦਦ ਕੀਤੀ ਜਾਵੇ। ਤੁਸੀਂ ਇਦਾਂ ਦੀ ਦੇਖੋ ਘਰ ਦੀ ਹਾਲਤ ਕੀ ਨੇ, ਇੰਨੀ ਪਥੈਟਿਕ ਹਾਲਤ ਹੋ ਚੁੱਕੀ ਹੈ। ਇਹਨਾਂ ਨੇ ਰਾਤ ਪੂਰੀ ਇੱਕ ਰਾਤ ਛੱਪੜ ਦੇ ਅੱਗੇ ਰਹਿ ਕੇ ਕੱਟੀ ਹੈ। ਬੱਚੇ ਖਾਣ ਨੂੰ ਕੁਝ ਨਹੀਂ ਹੈਗਾ। ਜਿੰਨਾ ਵੀ ਸੀਗਾ ਮਕਾਨ ਦਾ, ਜਿੰਨਾ ਵੀ ਸਮਾਨ ਸੀਗਾ, ਬੇਸਿਕਲੀ ਮਟੀਰੀਅਲ ਸੀ, ਉਹ ਸਾਰਾ ਵੇਸਟ ਹੋ ਗਿਆ ਪਾਣੀ ਦੇ ਵਿੱਚ।
ਸਰਕਾਰ ਵੱਲੋਂ ਤਾਂ ਕਿਹਾ ਜਾਂਦਾ ਕਿ ਸਾਡੇ ਵੱਲੋਂ ਆਹ ਸਕੀਮਾਂ ਦਿੱਤੀਆਂ, ਪੱਕੇ ਮਕਾਨ ਕੱਚੇ।
ਸਾਡੇ ਵੱਲੋਂ ਸਾਡੇ ਇੱਥੇ ਕਿਸੇ ਨੂੰ ਕੋਈ ਮਦਦ ਨਹੀਂ ਮਿਲੀ। ਸਾਡੇ ਕੋਲ ਸੰਗਰੂਰ ਦਾ ਇੱਕ ਵੀ ਪ੍ਰਸ਼ਾਸਨ ਦਾ ਬੰਦਾ ਸਾਡੇ ਘਰ ਤੱਕ ਨਹੀਂ ਪਹੁੰਚਿਆ। ਮੈਂ ਇੱਥੇ ਮੌਜੂਦਾ ਪੰਚਾਇਤ ਮੈਂਬਰ ਖੜੀ ਹਾਂ, ਅਸੀਂ ਸਵੇਰੇ 5 ਵਜੇ ਇਹਨਾਂ ਦੇ ਘਰ ਖੜੇ ਹਾਂ ਜੀ। ਮੇਰੇ ਨਾਲ ਸਰਪੰਚ ਸਾਹਿਬ ਵੀ ਸੀਗੇ, ਸਾਰੇ ਸੀਗੇ, ਪਰ ਸਾਡੇ ਕੋਲ ਕੋਈ ਨਹੀਂ ਪਹੁੰਚਿਆ ਉਰੇ।
ਕੀ ਨਾਮ?
ਮੋਹਨਜੀਤ ਜੀ।
ਕੀ ਕਹਿਣਾ ਚਾਹੋਗੇ ਕਿ ਜਿਹੜਾ ਰੱਬ ਨੇ ਇੱਕ ਬਿਪਤਾ ਐਡੀ ਵੱਡੀ ਪਾਤੀ?
ਹਾਂਜੀ, ਬਿਪਤਾ ਹੀ ਪਾਈ ਇੱਕ ਤਰ੍ਹਾਂ ਰੱਬ ਨੇ ਸਾਡੇ ਜੀ। ਪਰਿਵਾਰ ਸਾਡਾ ਸਾਰਾ ਪਰਿਵਾਰ ਜੀ ਥੱਲੇ ਆਂਦਾ, ਕੀ ਕਰਦੀ ਸਰਕਾਰ ਜੀ? ਤਰ੍ਹਾਂ ਚੱਲ ਵੀ ਅਸੀਂ ਬੱਚੇ ਆਪਣੇ ਬਾਹਰ ਲੈ ਕੇ ਖੜ ਗਏ ਜੀ, ਮੀਂਹ ਪੈਣ ਲੱਗ ਸਭ ਖੜ ਗਏ, ਘਰ ਦੇ ਅੰਦਰ ਗਏ ਜੀ, ਨਾਲ ਨਾਲ ਸੱਤਾਂ ਗਿਰ ਗਈਆਂ ਜੀ ਉਹਦੀ। ਵੀ ਦੇਖਣਗੇ ਚੱਲ ਵੀ ਕਿੰਨਾ ਕੁ ਚਿਰ ਅੰਦਰ ਬਹਿ ਜਾਂਗੇ, ਕੋਈ ਅੰਦਰ ਪੈਣ ਦਾ ਕੋਈ ਸਾਡਾ ਉਹ ਨਹੀਂ ਸੀ। ਸਾਡੇ ਖਾਣ ਪੀਣਾ ਕਿਚਨ ਵੀ ਸਾਰਾ ਚੌਂ ਰਿਹਾ ਹੈਗੀ, ਉਹ ਕਿਤੇ ਭੁੱਖੇ ਤੇ ਹੀ ਖੜੇ ਆਪਦੇ ਘਰੇ ਅਸੀਂ।
ਅੱਛਾ, ਸਵੇਰ ਦੀ ਰੋਟੀ ਵੀ
ਕੁਛ ਨਹੀਂ ਜੀ, ਆਹ ਸਭ ਕੁਝ ਚੱਲ ਰਿਹਾ, ਸਾਰਾ ਦਿਨ ਇੱਧਰ ਸਭ ਕੁਛ ਇੱਥੇ ਹੀ ਹੈ ਜੀ, ਕੁਛ ਵੀ ਨਹੀਂ ਹੈ ਬਣਾਉਣ ਦਾ ਜੀ ਸਾਨੂੰ ਕੁਛ ਵੀ ਜੀ।
ਬਾਈ ਸਾਡੇ ਨਾਲ ਮੌਜੂਦ ਹੈ, ਕੀ ਨਾਮ ਵੀਰੇ?
ਦਰਸ਼ਨ ਸਿੰਘ।
ਦਰਸ਼ਨ ਜੀ, ਕੀ ਕਹਿਣਾ ਚਾਹੋਗੇ ਕਿ ਜਿਹੜੇ ਪਰਮਾਤਮਾ ਵੱਲੋਂ ਦੋਹਰੀ ਮਾਰ ਪੈ ਗਈ?
ਪਰਮਾਤਮਾ ਵੱਲੋਂ ਤਾਂ ਪੈ ਗਈ, ਪੈ ਗਈ, ਗਾਹਾਂ ਗਰੀਬੀ ਤੋਂ ਵੀ ਪੈ ਗਈ।
ਕਦੋਂ ਹੋਇਆ ਸੀ ਇਹ ਜਿਹੜਾ?
ਇਹ ਸਵੇਰੇ 5 ਵਜੇ ਹੋਏ।
ਅੱਛਾ ਜੀ।
5 ਵਜੇ ਮੈਂ ਅੰਦਰ ਜਾ ਕੇ ਗੇੜਾ ਮਾਰਨ ਲੱਗਿਆ, ਨਾਲ ਦੀ ਨਾਲ ਉਹ ਡਿੱਗ ਚੁੱਕਿਆ। ਮੈਂ ਭੱਜ ਕੇ ਬਾਹਰ ਆ ਗਿਆ ਤੇ ਫਿਰ ਮੈਂ ਜਵਾਕਾਂ ਨੂੰ ਕਿਹਾ, ਮੈਂ ਕਿਹਾ ਵੀ ਇੱਥੋਂ ਵੀ ਉੱਠ ਕੇ ਸਾਡਾ ਛੱਪਰ ਥੱਲੋਂ ਵੀ ਤੁਸੀਂ ਬਾਹਰ ਵਗ ਚੱਲੋ।
ਅੱਛਾ ਜੀ।
ਫਿਰ ਸਾਰਾ ਬਾਰਿਸ਼ ਉੱਪਰ ਦੀ ਲੰਘੀ ਹੈ।
ਕਿਉਂਕਿ ਕਿਤੇ ਨਾ ਕਿਤੇ ਆਪਾਂ ਦੇ ਦਿਮਾਗ ਦੇ ਵਿੱਚ ਹੈ ਸੀ ਕਿ ਸ਼ਾਇਦ ਇਹ ਹਾਦਸਾ ਹੋ ਸਕਦਾ ਹੈ।
ਨਹੀਂ, ਇਹ ਕੋਈ ਦੇਖਣ ਦਾ ਕੋਈ ਉਹ ਨਹੀਂ ਸੀ, ਪਤਾ ਨਹੀਂ ਲੱਗਣਾ ਸੀ।
ਅੱਛਾ।
ਜੇ ਅੰਦਰ ਹੁੰਦੇ ਤਾਂ ਫਿਰ ਸਭ ਨੂੰ ਦੱਬ ਲੈਂਦੇ। ਬਾਕੀ ਉਹ ਸਮਾਨ ਸਮੂਨ ਸਾਰਾ ਟੁੱਟ ਗਿਆ। ਬਸ।
ਕਿੰਨਾ ਕੁ ਨੁਕਸਾਨ ਹੋ ਗਿਆ?
ਇਹ ਹੁਣ ਕੁਦਰ ਸਾਰੀ ਨੁਕਸਾਨ ਆਈ, ਇਕੱਲੀ ਪੇਟੀ।
ਘਰ ਦੇ ਹਾਲਾਤ ਤੁਸੀਂ ਵੇਖ ਸਕਦੇ ਹੋ ਕਿ ਪਰਿਵਾਰਕ ਮੈਂਬਰਾਂ ਦਾ ਆਖਣਾ ਹੈ ਕਿ ਸਵੇਰ ਤੋਂ ਹੀ ਅਸੀਂ ਭੁੱਖਣ ਭਾਣੇ ਬੈਠੇ ਹਾਂ, ਕੋਈ ਪ੍ਰਸ਼ਾਸਨਿਕ ਅਧਿਕਾਰੀ ਹੈ ਜਿਹੜਾ ਇੱਥੇ ਤੱਕ ਸਾਡੀ ਸਾਰ ਲੈਣ ਨਹੀਂ ਆਇਆ। ਸਾਡੇ ਨਾਲ ਹੋਰ ਵੀਰ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਾਂ। ਕੀ ਨਾਮ ਜੀ?
ਰੌਕੀ ਹੈ ਜੀ, ਸਾਬਕਾ ਸਰਪੰਚ।
ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ ਕਿ ਸਰਕਾਰਾਂ ਦੇ ਚਲੋ ਵਾਅਦੇ ਦਾਅਵੇ ਤਾਂ ਆਪਾਂ ਦੇਖੀ ਨੇ, ਪਰ ਅੱਜ ਇੱਕ ਕੁਦਰਤ ਦੀ ਮਾਰ ਹੈ, ਇੱਕ ਨਹੀਂ, ਦੋ ਨਹੀਂ, ਤਿੰਨ ਤਿੰਨ ਘਰਾਂ ਤੇ ਪਈ ਹੈ ਜਿਹੜੀ।
ਜੇ ਸਰਕਾਰ ਅਵੇਅਰਨੈਸ ਹੋ ਜੇ ਨਾ ਜੀ, ਇਹ ਮਾਰਾਂ ਪੈਣ ਹੀ ਨਾ। ਜਦੋਂ ਪਿੰਡਾਂ ਦੀਆਂ ਪੰਚਾਇਤਾਂ ਇਹਨਾਂ ਨੂੰ ਮਤੇ ਪਾ ਕੇ ਦਿੰਦੀਆਂ ਨੇ, ਉਦੋਂ ਕੀ ਅੰਨੇ ਹੁੰਦੇ ਨੇ? ਇਹਨਾਂ ਦੇ ਆਪਦੇ ਕੋਈ ਪ੍ਰੋਗਰਾਮ ਹੋਣ ਤਾਂ ਮਿੰਟੋ ਮਿੰਟੀ ਹੋ ਜਾਂਦੇ ਨੇ। ਕੋਈ ਸਰਕਾਰ ਹੋਵੇ, ਮੈਂ ਇਕੱਲੀ ਭਗਵੰਤ ਮਾਨ ਦੀ ਸਰਕਾਰ ਨੂੰ ਨਹੀਂ ਕਹਿੰਦਾ, ਕੋਈ ਆ ਜੇ, ਅਕਾਲੀ ਆ ਜੇ, ਕਾਂਗਰਸ ਆ ਜੇ, ਹਰ ਇੱਕ ਸਰਕਾਰ ਨੂੰ ਇਹੀ ਹੁੰਦਾ, ਮਤੇ ਪਿੰਡਾਂ 'ਚੋਂ ਪੈ ਕੇ ਜਾਂਦੇ ਨੇ। ਗਰੀਬਾਂ ਦੇ ਜਦੋਂ ਘਰ ਢਹਿੰਦੇ ਨੇ, ਜਦੋਂ ਗਰੀਬਾਂ ਦੀਆਂ ਲੋਥਾਂ ਨਿਕਲਦੀਆਂ ਨੇ, ਉਦੋਂ ਆ ਕੇ ਤਮਾਸ਼ਬੀਨ ਬਣਦੇ ਨੇ ਆ ਕੇ। ਠੀਕ ਹੈ ਜੀ। ਜਦੋਂ ਪਹਿਲਾਂ ਆਪਾਂ ਮਤੇ ਪਾਉਂਦੇ ਆ, ਉਦੋਂ ਸੁੱਤੇ ਪਏ ਹੁੰਦੇ ਨੇ। ਕੀ ਗੱਲ ਜੀ, ਇਹ ਬੀਡੀਓ ਨੂੰ ਨਹੀਂ ਕੱਸ ਸਕਦੇ, ਡੀਸੀ ਨੂੰ ਨਹੀਂ ਕਹਿ ਸਕਦੇ ਵੀ ਭਾਈ ਜਿਹੜੇ ਤੁਹਾਡੇ ਲਵੇ ਮਤੇ ਆਏ ਹੋਏ ਨੇ ਉਰੇ ਪਰ ਕੱਚੇ ਘਰਾਂ ਦੇ, ਉਹਨਾਂ ਦੀ ਜਾ ਕੇ ਤੁਸੀਂ ਤਹਿਕੀਕਾਤ ਕਰੋ ਤੇ ਉਹਨਾਂ ਨੂੰ ਪੈਸੇ ਪਾਓ ਆਪਦੇ, ਆਪਣਾ ਮੀਂਹ ਤੋਂ ਪਹਿਲਾਂ ਪਹਿਲਾਂ ਕੋਈ ਆਪਣਾ ਬੰਦਾ ਹੱਲ ਵਸੀਲਾ ਕਰ ਲੇ। ਹੁਣ ਆਹ ਦੇਖੋ ਕਿੱਡਾ ਹਾਦਸਾ ਹੋਇਆ, ਰੱਬ ਨਾ ਕਰੇ ਖੁਦਾ ਦਾ ਖਾਸਤਾ ਕੋਈ ਸਾਰਾ ਟੱਬਰ ਹੀ ਦਬ ਜਾਂਦਾ ਜੀ। ਪਹਿਲਾਂ ਕਿਹੜਾ ਦਬੇ ਨਹੀਂ, ਹਜ਼ਾਰਾਂ ਵਾਰ ਇਹ ਹਾਦਸੇ ਹੋਏ ਨੇ। ਜੇ ਹੁਣ ਆਪਾਂ ਮਤੇ ਪਾ ਕੇ ਦਿੰਨੇ ਆ ਇਹਨਾਂ ਨੂੰ, ਤਾਂ ਇਹਨਾਂ ਦਾ ਹੱਕ ਬਣਦਾ ਉਹ ਮਤਿਆਂ ਦੇ ਉੱਤੇ ਗੌਰ ਕਰਵਾਉਣ, ਡੀਸੀਆਂ ਨੂੰ ਕਹਿ ਕੇ, ਬੀਡੀਓ ਨੂੰ ਕਹਿਣ, ਇਹਨਾਂ ਦੀਆਂ ਡਿਊਟੀਆਂ ਲੱਗਣੀਆਂ ਚਾਹੀਦੀਆਂ ਨੇ ਵੀ ਭਾਈ ਜਿਹੜੇ ਤੁਹਾਨੂੰ ਮਤੇ ਪਏ ਨੇ ਕੀ ਉਹ ਵਾਜਬ ਨੇ? ਇਨਕੁਆਇਰੀਆਂ ਕਰਾਉਣ, ਇਨਕੁਆਇਰੀਆਂ ਕਰਾ ਕੇ ਇਹਨਾਂ ਨੂੰ ਪੈਸੇ ਦਿੱਤੇ ਜਾਣ ਜਿਹੜੇ ਜਿਹੜੇ ਬੰਦੇ ਹੱਕਦਾਰ ਨੇ ਉਹਨਾਂ ਦੇ ਜੀ।
ਹੁਣ ਸਾਰਾ ਪਿੰਡ ਇਹਨਾਂ ਦੀ ਮਦਦ ਲਈ ਖੜਾ ਜੀ?
ਸਾਰਾ ਪਿੰਡ ਵੀ ਮਦਦ ਲਈ ਖੜਾ ਜੀ, ਇਕੱਲੇ ਇਹਨਾਂ ਦਾ ਘਰ ਨਹੀਂ ਡਿੱਗਿਆ, ਪਿੰਡ 'ਚ 8-10 ਹੋਏ ਨੇ। ਆ ਤੁਸੀਂ ਉਰੇ ਦੇਖ ਹੀ ਲਿਆ, ਪਿੰਡ ਦੇ ਵਿੱਚ ਜਾ ਕੇ ਦੇਖ ਲਓ, ਕੁੜੀ ਦੇ ਬਚ ਗਈ, ਥੱਲੋਂ ਦਬ ਗਈ, ਇੱਥੋਂ ਪੱਟ ਤੇ ਸੱਟ ਲੱਗੀ ਉਹਦੇ, ਬੁਰਾ ਹਾਲ ਆ ਉਰੇ। ਜਦੋਂ ਆਪਾਂ ਮਤੇ ਪਾਉਂਦੇ ਹਾਂ, ਮਤੇ ਪਾਉਣ ਦਾ ਮਤਲਬ ਕੀ ਹੁੰਦਾ? ਸਰਕਾਰ ਨੂੰ ਅਵੇਅਰਨੈਸ ਹੀ ਕਰਨਾ ਹੁੰਦਾ ਵੀ ਆਹ ਬੰਦੇ ਗਰੀਬ ਨੇ, ਜਿਹਨਾਂ ਦੇ ਛੱਤਾਂ ਬਾਲਿਆਂ ਵਾਲੀਆਂ ਨੇ, ਉਦੋਂ ਇਹਨਾਂ ਨੂੰ ਕੰਮ ਕਰਨਾ ਚਾਹੀਦਾ। ਉਦੋਂ ਇਹ ਮਤੇ ਲੈ ਕੇ ਰੱਖ ਲੈਂਦੇ ਨੇ ਜੀ, ਰੱਦੀ ਸੁੱਟ ਦਿੰਦੇ ਨੇ, ਕੋਈ ਕੰਮ ਨਹੀਂ ਕਰਦਾ, ਵਾਸਤਾ ਨਹੀਂ। ਕਿਹੜੀ ਸਰਕਾਰ ਆ? ਮੈਂ ਤਾਂ ਸਾਰੀਆਂ ਸਰਕਾਰਾਂ ਦੇਖੀਆਂ ਨੇ, ਕੋਈ ਇਹ ਨਹੀਂ ਕਹਿੰਦੀ ਵੀ ਅੱਜ ਮਤਾ ਪੈ ਗਿਆ ਤੇ 3 ਮਹੀਨੇ ਨੂੰ ਉਹਦਾ ਹੱਲ ਹੋ ਗਿਆ ਹੋਵੇ, ਵੀ 3 ਮਹੀਨੇ ਨੂੰ ਉਹਦਾ ਹੱਲ ਹੋ ਗਿਆ ਹੋਵੇ ਵੀ ਚਲੋ ਆਹ ਚੱਕੋ ਜੀ, ਤੁਹਾਡਾ ਘਰ ਦੇਖ ਕੇ ਗਏ ਅਸੀਂ, ਤੁਹਾਡੇ ਮਤੇ ਪਏ ਪਏ ਨੇ, ਤੁਸੀਂ ਇਹਦੇ ਲੋੜਵੰਦ ਹੋ, ਤੁਸੀਂ ਆਹ ਚੱਕੋ ਆਪਣੇ ਪੈਸੇ, ਆਪਣਾ ਘਰ ਪਾਓ। ਕੋਈ ਸਰਕਾਰ ਨਹੀਂ ਆਉਂਦੀ ਜੀ। ਜਦੋਂ ਇਹਨਾਂ ਨੂੰ ਕੋਈ ਆਪਦੀ ਲੋੜ ਹੁੰਦੀ ਹੈ, ਆਪਦੀ ਆਫਤ ਆਈ ਹੁੰਦੀ ਹੈ ਜਾਂ ਕਿਤੇ ਬਾਹਰ ਅੰਦਰ ਜਾਣਾ ਹੋਵੇ, ਚੰਗੀਆਂ ਟਿਕਟਾਂ ਹੁੰਦੀਆਂ ਨੇ, ਚੰਗੇ ਇਹ ਹਾਈ ਕਲਾਸ 'ਚ ਘੁੰਮਦੇ ਨੇ ਇਹ।
ਇਹ ਵੋਟਾਂ ਟਾਈਮ ਹੀ
ਵੋਟਾਂ ਟਾਈਮ ਹੀ ਹੁੰਦਾ ਜੀ ਇਹ ਤਮਾਸ਼ਾ, ਹੋਰ ਉਦੋਂ ਬਾਅਦ ਤਾਂ ਹੁੰਦੀ ਨਹੀਂ। ਰੱਬ ਨਾ ਕਰੇ ਇਹੀ ਦਬ ਜਾਂਦਾ, ਮੁੰਡਾ ਅੰਦਰ ਪਿਆ ਸੀਗਾ, ਕੀ ਕਰਦੇ?
ਕਮਾਈ ਦਾ ਕੀ ਸਾਧਨ ਹੈ?
ਕਮਾਈ ਦਾ ਕੋਈ ਸਾਧਨ ਨਹੀਂ, ਦਿਹਾੜੀ ਦੱਪਾ ਲਾਉਂਦੇ ਨੇ ਅਗਲੇ, ਲੱਗ ਜਾਂਦਾ ਤਾਂ ਠੀਕ ਹੈ, ਨਹੀਂ ਤੇ ਸਤਿ ਸ੍ਰੀ ਅਕਾਲ ਹੈ। ਅੱਜ ਕੱਲ੍ਹ ਤੁਹਾਨੂੰ ਵੀ ਪਤਾ ਜੀ, ਕੰਮ ਹੈਗੇ ਨੇ 500-700 ਰੁਪਏ ਦਿਹਾੜੀ ਤੇ ਕੀ ਆਉਂਦਾ। ਅੱਜ ਕੱਲ੍ਹ ਜੇ ਮੈਨੂਅਲ ਖਰਚਾ ਪੁੱਛਿਆ ਜਾਵੇ ਘਰ ਦਾ, ਘੱਟੋ ਘੱਟ ਨਹੀਂ ਨਹੀਂ ਕਰਦੇ, ਤੁਸੀਂ ਆਟਾ ਨੂਣ ਤੇਲ ਤੋਂ ਹਿਸਾਬ ਲਾ ਲਿਓ, 500 ਰੁਪਇਆ ਹਰੇਕ ਘਰ ਦਾ ਖਰਚਾ, ਜਿੰਨੀ ਕੁ ਦਿਹਾੜੀ ਲੈ ਕੇ ਆਉਂਦੇ ਨੇ। ਜੇ ਕੱਲੀ ਕੱਲੀ ਆਪਾਂ ਚੀਜ਼ ਲਾਈ ਜਾਈਏ, ਨੂਣ ਤੇਲ ਆਟਾ ਪਾ ਕੇ, ਇੱਕ 500 ਰੁਪਏ ਮੈਕਸਿਮਮ ਗਰੀਬ ਤੋਂ ਗਰੀਬ ਘਰ ਦਾ ਖਰਚਾ ਹੈ। ਕੀ ਕਰੂਗਾ ਬੰਦਾ? ਇੱਕ ਵਾਰੀ ਜ਼ਿੰਦਗੀ 'ਚ ਘਰ ਬਣਦਾ ਜੀ। ਜੇ ਪਹਿਲੀ ਅਵੇਅਰਨੈਸ ਹੋ ਜਾਣ, ਸਰਕਾਰਾਂ ਪਹਿਲੀ ਇਹ ਕਹਿਣ ਵੀ ਮਤੇ ਪਾਏ ਹੋਏ ਨੇ ਭਾਈ, ਉਹਨਾਂ ਤੇ ਗੌਰ ਕਰੋ, ਡੀਸੀਆਂ ਨੂੰ ਕਹਿਣ, ਵੀਡੀਓ ਨੂੰ ਕਹਿਣ, ਤੇ ਕੰਮ ਕਾਹਨੂੰ ਇਹ ਨੁਕਸਾਨ ਹੋਣ। ਜਦੋਂ ਨੁਕਸਾਨ ਹੋ ਜਾਂਦਾ ਜੀ, ਉਦੋਂ ਸੰਮਤੀ ਦੇ ਕੇ ਮੁੜ ਜਾਂਦੇ ਨੇ, ਸਤਿ ਸ੍ਰੀ ਅਕਾਲ। ਜੇ ਕੋਈ ਕੱਲ੍ਹ ਨੂੰ ਕਿਸੇ ਦਾ ਮਰ ਗਿਆ ਤੇ ਚਾਰ ਪੈਸੇ ਨੂੰ ਹੋਰ ਦੇ ਦਿਓ, ਬੰਦਾ ਤਾਂ ਨਹੀਂ ਵਾਪਸ ਆਉਂਦਾ ਜੀ। ਮੇਰੇ ਗੱਲ ਨੂੰ ਪਹਿਲਾਂ ਅਵੇਅਰਨੈਸ ਹੋਣਾ ਚਾਹੀਦਾ ਵੀ ਜਿਹੜੇ ਤੁਹਾਡੇ ਭਾਈ ਮਤੇ ਪਏ ਨੇ, ਗੌਰ ਹੋਣੀ ਚਾਹੀਦੀ ਹੈ ਵੀ ਆਹ ਬੰਦੇ ਨੂੰ ਪੈਸੇ ਦਿਓ।
ਇਹ ਤਾਂ ਸਾਡੇ ਸਾਬਕਾ ਸਰਪੰਚ, ਜਿਨ੍ਹਾਂ ਨੇ ਸਰਕਾਰ ਅਤੇ ਪ੍ਰਸ਼ਾਸਨ ਤੇ ਕਈ ਸਵਾਲ ਵੀ ਉਠਾਏ ਨੇ। ਪਰ ਜੇ ਦੂਜੇ ਪਾਸੇ ਗੱਲ ਕਰੀਏ ਕੁਦਰਤ ਦੀ ਮਾਰ ਦੀ, ਰੱਬ ਦੀ ਰਹਿਮਤ ਇਹ ਰਹੀ ਕਿ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਕਿ ਸਿਰਫ ਜਿਹੜੀਆਂ ਇੱਕ ਇਹਨਾਂ ਨੂੰ ਸ਼ਾਇਦ ਪਹਿਲਾਂ ਹੀ ਅਹਿਸਾਸ ਹੋ ਚੁੱਕਿਆ ਸੀ ਕਿ ਜਿਹੜਾ ਮੀਂਹ ਪੈ ਰਿਹਾ, ਇੰਨਾ ਤੇਜ਼ ਮੀਂਹ ਹੈ ਕਿ ਜਿਹੜਾ ਇਹ ਛੱਤਾਂ ਤੱਕ ਸਾਡੀਆਂ ਸ਼ਾਇਦ ਡਿੱਗ ਸਕਦੀਆਂ, ਜਿਸ ਦੇ ਕਾਰਨ ਪਰਿਵਾਰ ਪਹਿਲਾਂ ਹੀ ਕੁਛ ਤਾਂ ਵਿਹੜੇ ਦੇ ਬਾਹਰ ਪਿਆ ਰਿਹਾ ਤੇ ਜਿਹੜਾ ਦੂਜਾ ਇੱਕ ਪਰਿਵਾਰ ਦਾ ਮੈਂਬਰ ਸੀ, ਉਹਨੇ ਮਸਾਂ ਆਪਣੀ ਭੱਜ ਕੇ ਜਾਨ ਬਚਾਈ ਹੈ। ਨਾਲ ਹੀ ਇਹਨਾਂ ਨੇ ਹੁਣ ਪ੍ਰਸ਼ਾਸਨ ਅਤੇ ਸਰਕਾਰ ਨੂੰ ਮੰਗ ਕੀਤੀ ਹੈ ਕਿ ਸਾਡੇ ਗਰੀਬ ਬੰਦਿਆਂ ਕੋਲ ਤਾਂ ਰੋਟੀ ਖਾਣ ਨੂੰ ਪੈਸੇ ਨਹੀਂ ਹੈ, ਜਿਹੜੇ ਸਾਡੇ ਘਰ ਦੀ ਮੁਰੰਮਤ ਹੈ ਉਹ ਛੇਤੀ ਤੋਂ ਛੇਤੀ ਕਰਵਾਈ ਜਾਵੇ। ਸੰਗਰੂਰ ਤੋਂ ਰਵੀ ਸ਼ਰਮਾ, Punjabi Live TV।